ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਪਾਂ ਮਕਰਾਣੇ ਰੁਕੇ ਸੀ, ਉੱਥੇ ਸ਼ਹਿਰ 'ਚ ਆਪਾਂ ਘੁੰਮੇ ਫਿਰੇ ਜੀ ਤੇ ਉੱਥੇ ਆਹ ਚੀਜ਼ਾਂ ਦੇਖਣ ਨੂੰ ਮਿਲੀਆਂ, ਜਿਹੜਾ ਕਿ ਪੱਥਰ ਦਾ ਵਪਾਰ ਕਰਦਾ ਰਾਜਸਥਾਨ ਤੇ ਉੱਥੇ ਆ ਮੀਨਾਕਾਰੀ ਵੀ ਕਰਦੇ ਆ। ਆਹ ਵੇਖੋ ਮਿੱਤਰੋ, ਕਿੰਨੇ ਸੋਹਣੇ ਫੁਹਾਰੇ ਫੂਰੇ ਬਣੇ ਵੇ ਆ। ਇਹ ਜਿਹੜੀਆਂ ਚੀਜ਼ਾਂ ਬਣੀਆਂ, ਇਹ ਹੱਥੀਂ ਕਢਾਈ ਕੀਤੀਆਂ ਵਾਂ ਸਾਰੀਆਂ। ਬਾਈ ਹੁਣਾਂ ਕੋਲੋਂ ਅਸੀਂ ਪੁੱਛਿਆ ਸੀ ਤੇ ਉਹ ਕਹਿੰਦੇ ਹੱਥੀਂ ਸਾਰਾ ਗ੍ਰਾਈਂਡਰਾਂ ਨਾਲ, ਕਟਰਾਂ ਨਾਲ, ਇਹ ਸਾਰੀਆਂ ਚੀਜ਼ਾਂ ਹੱਥੀਂ ਤਿਆਰ ਕਰੀਆਂ ਵਾਂ। ਬਾ ਕਮਾਲ ਚੀਜ਼ਾਂ ਨੇ। ਤੇ ਆਹ ਵੇਖੋ ਤੁਸੀਂ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਕੱਲੀ ਕੱਲੀ ਚੀਜ਼ ਕਿੰਨੀ ਸੋਹਣੀ ਬਣਾ ਕੇ ਤੇ ਉੱਪਰ ਇਹਦੇ ਪਾਲਸ ਪੂਲਸ ਕਰੀ ਆ। ਆਹ ਲਓ ਜੀ, ਗਮਲੇ ਆ ਇਹ, ਤੇ ਆਪਣੇ ਤਾਂ ਇੱਧਰ ਨੂੰ ਆਉਂਦੇ ਮੇਰੇ ਹਿਸਾਬ ਨਾਲ ਪਲਾਸਟਿਕ ਦੇ ਆ ਜ਼ਿਆਦਾਤਰ। ਤੇ ਇੱਥੇ ਹਰੇਕ ਚੀਜ਼ ਆ ਅੱਡੋ ਅੱਡ ਦੇ ਫੁਹਾਰੇ ਪਏ ਨੇ। ਕੱਲੀ ਕੱਲੀ ਚੀਜ਼ ਆ ਜਿਹੜੀ ਪੱਥਰ ਦੀ ਆ ਤੇ ਬਹੁਤ ਹੀ ਸੋਹਣੀ ਤੇ ਸੁੰਦਰ ਚੀਜ਼ਾਂ ਬਣੀਆਂ ਨੇ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਅੱਜ ਆਪਾਂ ਤੁਰਾਂਗੇ ਸ੍ਰੀ ਹਜੂਰਸਹਿਬ ਵੱਲ ਨੂੰ। ਅੱਜ ਯਾਤਰਾ ਦਾ ਤੀਸਰਾ ਦਿਨ ਆ ਜੀ। ਕਰੋ ਫਿਰ ਵੀਡੀਓ ਨੂੰ ਸ਼ੇਅਰ ਤੇ ਆਪਾਂ ਹੁਣ ਚੱਲਦੇ ਆਂ ਜੀ ਬਾਟੀ ਦਾਲ ਖਾਣ।